ਨਾਭਾ ਵਿਖੇ ਪਹੁੰਚੇ ਪੰਜਾਬ ਦੇ ਸਿਹਤ ਮੰਤਰੀ ਨੇ ਅਫਸਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਏਡੀਐਸ ਮੋਗਾ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਅਤੇ ਬਟਾਲਾ ਦੇ ਐਸਡੀਐਮ ਦੇ ਖਿਲਾਫ ਵਿਜੀਲੈਂਸ ਵੱਲੋਂ ਮਾਮਲਾ ਦਰਜ ਕੀਤਾ ਹੈ ਤੇ ਡਾਕਟਰ ਬਲਵੀਰ ਸਿੰਘ ਤੇ ਭ੍ਰਿਸ਼ਟ ਅਫਸਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਤੁਸੀਂ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦੇਵੋ, ਕਿਉਂਕਿ ਜੇ ਤੁਸੀਂ ਪਿਛਲੀਆਂ ਸਰਕਾਰਾਂ ਵਿੱਚ ਕਰਦੇ ਰਹੇ, ਸਰਕਾਰ ਉਹ ਬਰਦਾਸ਼ਤ ਨਹੀਂ ਕਰੇਗੀ। ਦੱਸ ਦਈਏ ਕਿ ਨਾਭਾ ਬਲਾਕ ਦੇ ਪਿੰਡ ਧੰਘੇੜਾ ਗੁਰੂ ਤੇਗ ਬਹਾਦਰ ਚਰਨ ਛੋਹ ਪ੍ਰਾਪਤ ਵਿਖੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਵਿਕਾਸ ਕਾਰਜਾਂ ਦੇ ਹਿੱਤ ਵਿੱਚ ਗੱਫੇ ਅਤੇ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਨੂੰ 50 ਲੱਖ ਰੁਪਏ ਤੱਕ ਦਾ ਚੈੱਕ ਦਿੱਤਾ ਹੈ। ਏਡੀਐਸ ਮੋਗਾ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਅਤੇ ਬਟਾਲਾ ਦੇ ਐਸਡੀਐਮ ਦੇ ਖਿਲਾਫ ਵਿਜੀਲੈਂਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਉਸ ਤੋਂ ਬਾਅਦ ਬਲਵੀਰ ਸਿੰਘ ਉਹਨਾਂ ਨੇ ਇਹਨਾਂ ਭ੍ਰਿਸ਼ਟ ਅਫਸਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਤੋਂ ਬਾਜ਼ ਆ ਜਾਓ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਜੋ ਕੀਤਾ ਤੇ ਤੁਸੀਂ ਉਸ ਸਰਕਾਰ ਦੇ ਦੌਰਾਨ ਜੋ ਕੀਤਾ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਡਾਕਟਰ ਬਲਵੀਰ ਸਿੰਘ ਨੇ ਕਾਨੂੰਨ ਵਿਵਸਥਾ ਤੇ ਬੋਲਦੇ ਕਿਹਾ ਕਿ ਦੇਸ਼ ਦੇ ਬਾਹਰ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬਾਹਰਲੀਆਂ ਤਾਕਤਾਂ, ਦੇਸ਼ ਦੀਆਂ ਅੰਦਰਲੀਆਂ ਤੇ ਬਾਹਰਲੀਆਂ ਤਾਕਤਾਂ ਜੋ ਨਹੀਂ ਚਾਹੁੰਦੀਆਂ ਕਿ ਪੰਜਾਬ ਖੁਸ਼ਹਾਲ ਰਹੇ, ਉਹ ਇਸੇ ਤਰੀਕੇ ਦੀਆਂ ਵਾਰਦਾਤਾਂ ਕਰਵਾਉਂਦੀਆਂ ਰਹਿੰਦੀਆਂ ਨੇ, ਪਰ ਪੰਜਾਬ ਸਰਕਾਰ ਗੈਂਗਸਟਰਾਂ ਤੇ ਨਸ਼ੇ ਤਸਕਰਾਂ ਨੂੰ ਸਿਰ ਨਹੀਂ ਝੁਕਣ ਦੇਵੇਗੀ। ਤੇ ਇਸ ਤੋਂ ਬਾਅਦ ਇਹ ਵੱਡਾ ਬਿਆਨ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਵੱਲੋਂ ਦਿੱਤਾ ਗਿਆ। ਹੋਰ ਕੀ ਬਿਆਨ ਉਹਨਾਂ ਦੇ ਵੱਲੋਂ ਦਿੱਤੇ ਗਏ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਅੱਜ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਕਿੰਨੇ ਉਦਘਾਟਨ ਕੀਤੇ ਗਏ ਨੇ ਅਤੇ ਗੁਰਦੁਆਰਾ ਸਾਹਿਬ ਲਈ ਕਿੰਨੇ ਪੈਸੇ ਅਨਾਉਂਸ ਕੀਤੇ?
ਹਾਂਜੀ, ਇਹਦੇ 'ਚੋਂ ਨਾ ਜੀ ਮੈਂ ਹੁਣ ਜਿਹੜਾ ਮੰਡੌਰ ਰੋਟਾ ਸਾਹਿਬ ਤੇ ਹੁਣ ਮੈਂ ਧੰਘੇੜਾ ਸਾਹਿਬ ਪਹੁੰਚਿਆ। ਇਹ ਮਤਲਬ ਸਾਡੇ ਵਾਸਤੇ ਤੁਸੀਂ ਕਹਿ ਲਓ ਵੀ ਅਸੀਂ ਬੜੇ ਸੁਭਾਗੀ ਹਾਂ, ਬੜੀ ਚੰਗੀ ਕਿਸਮਤ ਵਾਲੇ ਹਾਂ ਕਿ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਜਿਹੜੇ ਪਿੰਡ ਹੈ, ਦੋ ਇਹਨਾਂ ਦੇ ਵਿੱਚ ਆਉਂਦੇ ਆ ਜੀ, ਆਪਣੇ ਰੋਟਾ ਸਾਹਿਬ ਤੇ ਧੰਘੇੜਾ। ਇਤਿਹਾਸਕ ਗੁਰਦੁਆਰੇ ਆ ਜੀ। ਇੱਕ ਤਾਂ ਇਹਨਾਂ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋਨਾਂ ਪਿੰਡਾਂ ਵਾਸਤੇ 50-50 ਲੱਖ, 1 ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਆ। ਤੇ ਜੇ ਮੈਂ ਗੱਲ ਕਰਾਂ, ਪਹਿਲਾਂ ਮੰਡੌਰ ਮੈਂ ਗਿਆ ਸੀ, ਉੱਥੇ ਸਬ ਯਾਰਡ ਕਹਿੰਦੇ ਆ ਉਹਨੂੰ, 1 ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਉੱਥੇ ਮੰਡੀ ਦਾ ਨਵੀਨੀਕਰਨ ਹੋ ਰਿਹਾ, ਸ਼ੈੱਡ ਬਣੇਗਾ, ਫੜਾਂ ਸਾਰੀਆਂ ਨਵੀਆਂ ਬਣਨਗੀਆਂ, ਉਹਦੇ 'ਚ 12 ਏਕੜ ਜ਼ਮੀਨ ਚਾਹੀਦੀ ਹੁੰਦੀ ਆ ਉਹਦੇ ਵਾਸਤੇ। ਇਹਦੇ ਨਾਲ ਨਾਲ ਸਟੇਡੀਅਮ ਦੀ ਗ੍ਰਾਂਟ ਸੀ ਉੱਥੇ ਜੀ। ਤੇ ਪੂਰਾ ਇੱਕ ਮਾਡਲ ਜਿਹੜਾ ਪਿੰਡ ਆ ਜਿਹਦੇ ਵਿੱਚ ਨਾ ਜਿਹਦੇ 'ਚ ਥਾਪਰ ਮਾਡਲ ਵੀ ਬਣਨਾ, ਉਹਦਾ ਨਵੀਨੀਕਰਨ ਹੈ ਔਰ ਥਾਪਰ ਦੇ ਐਕਸਪਰਟਸ ਨੇ ਵਿਜ਼ਿਟ ਕੀਤਾ। ਉਹ ਅਸੀਂ ਇੱਕ ਰੂਰਲ ਸੈਨੀਟੇਸ਼ਨ ਦਾ ਉਹਦਾ ਨਮੂਨੇ ਦਾ ਬਣਾਵਾਂਗੇ, 50 ਕੁ ਲੱਖ ਰੁਪਏ ਉਹਦੇ ਤੇ, ਤਕਰੀਬਨ ਤਕਰੀਬਨ 2.5 ਕਰੋੜ ਰੁਪਈਏ ਦਾ ਜਿਹੜਾ ਕੰਮ ਹੈ ਉਹ ਮੰਡੌਰ 'ਚ ਹੋ ਰਿਹਾ। ਇਸੇ ਤਰ੍ਹਾਂ ਜਿਹੜਾ ਗੁਰਦੁਆਰਾ ਸਾਹਿਬ ਰੋਟਾ ਸਾਹਿਬ ਹੈ, ਉੱਥੇ ਉਹਨਾਂ ਦੀ ਬੜੀ ਚਿਰੀ ਮੰਗ ਸੀ, ਉਹਨਾਂ ਦੀ ਮਤਲਬ ਕਿ ਪਿਛਲੇ 35-40 ਸਾਲ ਦੀ ਮੰਗ ਸੀ, ਜਿਹੜਾ ਕਿ ਉਹਨਾਂ ਦੇ ਸਾਹਮਣੇ ਜਗ੍ਹਾ ਬਹੁਤ ਘੱਟ ਸੀ, ਪਾਰਕਿੰਗ ਦਾ ਸੀ। 28 ਲੱਖ ਦੇ ਨਾਲ 50 ਲੱਖ ਰੁਪਈਆ ਆਇਆ, ਉੱਥੇ ਵੀ 1.5 ਕਰੋੜ ਦੇ ਕੰਮ ਹੈ। ਤੇ ਧੰਘੇੜਾ ਸਾਹਿਬ ਦੇ ਵਿੱਚ ਵੀ ਤਕਰੀਬਨ 2 ਕਰੋੜ ਰੁਪਏ ਦੇ ਕੰਮ ਹੈ। ਜਿਹੜੀ ਜਿਵੇਂ ਆਪਣੇ ਜਿੱਥੇ ਆਪਾਂ ਖੜ੍ਹੇ ਹਾਂ ਨਾਲ ਜਿਹੜੀ ਇਹ ਗਰੀਬਾਂ ਵਾਸਤੇ ਦਲਿਤ ਜਿਹੜੀ ਇਹਨਾਂ ਦੀ ਕਾਲੋਨੀ ਹੈਗੀ ਹੈ ਜੀ, ਉਹਨਾਂ ਵਾਸਤੇ ਇਹ ਸੜਕ ਦੀ ਮੰਗ ਹੈ ਵੀ 30-35 ਸਾਲ ਪੁਰਾਣੀ ਮੰਗ ਸੀ, ਸੋ ਇਹ ਵੀ ਪੂਰੀ ਹੋਣ ਜਾ ਰਹੀ ਹੈ ਅਤੇ ਤਕਰੀਬਨ ਤਕਰੀਬਨ 2 ਕਰੋੜ ਰੁਪਏ ਦੇ ਕੰਮ ਇੱਥੇ ਹੋ ਰਹੇ ਆ ਜੀ। ਅਤੇ ਇਹ ਕੁੱਲ ਮਿਲਾ ਕੇ ਜਿਹੜਾ ਹੈਗਾ, ਜੇ ਮੈਂ ਤਿੰਨਾਂ ਪਿੰਡਾਂ ਦੀ ਗੱਲ ਕਰਾਂ ਤਾਂ ਇਹਦੇ 'ਚ ਤਕਰੀਬਨ ਤਕਰੀਬਨ ਜਿਹੜੇ 6-7 ਕਰੋੜ ਰੁਪਏ ਦੇ ਜਿਹੜੇ ਕੰਮ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਹੋ ਗਏ ਆ, ਕੁਛ ਪੂਰੇ ਹੋਣਗੇ ਜੀ। ਜਿਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਰੂਰਲ ਸੈਨੀਟੇਸ਼ਨ, ਜਿਹਦੇ 'ਚ ਪਿੰਡ ਦੇ ਪਾਣੀ ਨੂੰ ਸਾਫ਼ ਕਰਨਾ ਔਰ ਗਲੀਆਂ, ਨਾਲੀਆਂ, ਸੜਕਾਂ, ਇਹ ਮੈਂ ਕਿਹਾ ਸੀ ਵੀ ਮੈਂ ਕਿਸੇ ਦਾ ਉਲਾਂਭਾ ਨਹੀਂ ਲੈਣਾ, ਨਾਲ ਗਰੀਬਾਂ ਦੇ ਘਰ ਬਣਨੇ ਸ਼ੁਰੂ ਹੋ ਗਏ ਆ ਜੀ।
ਅਨੰਦਪੁਰ ਸਾਹਿਬ ਵਿਖੇ ਸੈਸ਼ਨ ਬੁਲਾਇਆ ਜਾ ਰਿਹਾ ਤੇ ਅਨੰਦਪੁਰ ਨੂੰ ਜ਼ਿਲ੍ਹੇ ਬਣਾਉਣ ਦੀ ਜਿਹੜੀ ਹੈਗਾ ਸ਼ਾਇਦ ਤਰਜੀਹ ਰੱਖੀ ਜਾਂਦੀ ਆ।
ਜੀ।
ਕਾਂਗਰਸ ਕਹਿੰਦੇ ਵੀ ਅਨੰਦਪੁਰ ਨੂੰ ਜ਼ਿਲ੍ਹਾ ਨਹੀਂ ਬਣਾਉਣਾ ਚਾਹੀਦਾ, ਕਿਸ ਤਰ੍ਹਾਂ ਦੇਖਦੇ ਹੋ?
ਚਲੋ ਆਪਾਂ ਮੈਂ ਕਿਸੇ ਡਿਬੇਟ 'ਚ ਪਏ ਤੋਂ ਬਗੈਰ ਜਿਹੜੀ ਸਭ ਤੋਂ ਜਿਹੜੀ ਗੱਲ ਹੈ ਵੀ ਆਪਾਂ ਜਿਹੜਾ ਇਹ ਸਮਾਗਮ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਕੁਰਬਾਨੀ ਜਿਹੜੀ ਉਹਨੂੰ ਡੈਡੀਕੇਟਡ ਹੈ ਅਤੇ ਇਹਦੇ ਵਿੱਚ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਗੁਰੂ ਤੇਗ ਬਹਾਦਰ ਸਾਹਿਬ ਬਾਰੇ ਤਾਂ ਕਾਫੀ ਸ਼ਾਇਦ ਸਾਡੇ ਬੱਚਿਆਂ ਨੂੰ ਪਤਾ ਹੋਏਗਾ, ਅਤੇ ਲੇਕਿਨ ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ, ਉਹਨਾਂ ਦੀ ਕੁਰਬਾਨੀ ਬਾਰੇ ਸ਼ਾਇਦ ਬੱਚਿਆਂ ਨੂੰ ਨਹੀਂ ਪਤਾ। ਔਰ ਖਾਸ ਕਰਕੇ ਦੁਨੀਆ ਦੇ ਵਿੱਚ ਜਿਹੜੀ ਹੈਗੀ ਆ ਇਹਦੀ ਮਿਸਾਲ ਕੋਈ ਨਹੀਂ ਹੈ। ਉਹਦੇ ਬਾਰੇ ਅਸੀਂ ਜਿਹੜਾ ਸਰਬ ਧਰਮ ਸੰਮੇਲਨ ਕਰਾ ਰਹੇ ਹਾਂ ਤਾਂ ਕਿ ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬ ਦਾ ਸੰਦੇਸ਼, ਕਿਉਂਕਿ ਅੱਜ ਵੀ ਨਫ਼ਰਤ ਦਾ ਮਾਹੌਲ ਹੈ। ਜੇ ਮੈਂ ਗੱਲ ਕਰਾਂ ਅਮਰੀਕਾ, ਕੈਨੇਡਾ ਵਿੱਚ ਸਾਡੇ ਬੱਚਿਆਂ ਨਾਲ ਜੋ ਉੱਥੇ ਧੱਕਾ ਹੋ ਰਿਹਾ, ਉਹਦਾ ਸਾਨੂੰ ਬਹੁਤ ਦੁੱਖ ਹੈ। ਬਟ ਉਸ ਤੋਂ ਜ਼ਿਆਦਾ ਦੁੱਖ ਮੈਨੂੰ ਇਸ ਚੀਜ਼ ਦਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਸਾਡੇ ਬੱਚਿਆਂ ਨਾਲ ਧੋਖਾ ਹੋ ਰਿਹਾ, ਧੱਕਾ ਹੋ ਰਿਹਾ, ਉਹਦਾ ਵੀ ਦੁੱਖ ਹੈ। ਇਹਨਾਂ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ, ਜੋ ਕਿ ਹਾਲਤ 'ਚ ਪਹਿਲਾਂ ਸਾਡੇ ਕਿਸਾਨਾਂ ਨਾਲ ਹੋਇਆ ਜੀ, ਉਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਗਿਆ, ਬਾਰਡਰ 'ਤੇ ਬਿਠਾਇਆ ਗਿਆ, ਮੈਂ ਵੀ ਉਹਨਾਂ ਦੇ ਨਾਲ ਬੈਠਾ ਉੱਥੇ। ਲੇਕਿਨ ਆਪਣੇ ਦੇਸ਼ ਦੇ ਵਿੱਚ ਸਾਨੂੰ ਜਿਹੜੇ ਇਹ ਬੇਗਾਨਗੀ ਵਾਲਾ ਸਾਡੇ ਨਾਲ ਵਰਤਾਰਾ ਹੈਗਾ, ਸਾਡਾ ਪਾਣੀ ਵੀ ਖੋਹਿਆ ਜਾ ਰਿਹਾ, ਸਾਡੀ ਰਾਜਧਾਨੀ ਨਹੀਂ ਸਾਨੂੰ ਦਿੱਤੀ, ਸਾਡੀ ਯੂਨੀਵਰਸਿਟੀ ਹੁਣ ਖੋਹੀ ਜਾ ਰਹੀ ਹੈ ਸਾਡੇ ਕੋਲੋਂ। ਸੋ ਇਹ ਜਿਹੜਾ ਜਿਹਦੇ ਖਿਲਾਫ ਗੁਰੂ ਸਾਹਿਬ ਲੜੇ ਸੀਗੇ, ਇਸ ਵੇਲੇ ਗੁਰੂ ਦੇ ਫਲਸਫੇ ਦੀ ਗੱਲ ਕਰਨਾ ਜ਼ਰੂਰੀ ਆ। ਜ਼ਿਲ੍ਹਾ ਬਣੇਗਾ ਨਹੀਂ ਬਣੇਗਾ, ਮੈਂ ਉਸ ਡਿਬੇਟ 'ਚ ਨਹੀਂ ਪੈਣਾ ਚਾਹੁੰਦਾ, ਲੇਕਿਨ ਗੁਰੂ ਦਾ ਜਿਹੜਾ ਸੰਦੇਸ਼ ਆ ਉਹ ਸਾਰਿਆਂ ਤੱਕ ਪਹੁੰਚਣਾ ਚਾਹੀਦਾ ਕਿ ਗਰੀਬ ਨਾਲ, ਮਜ਼ਲੂਮ ਨਾਲ ਖੜ੍ਹਨਾ, ਜ਼ਬਰ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਹੈ।
ਮੋਗਾ ਦੀ ਏਡੀਸੀ ਤੇ ਕਰਪਸ਼ਨ ਦਾ ਮਾਮਲਾ ਦਰਜ ਕੀਤਾ, ਉਹ ਦੂਜੇ ਪਾਸੇ ਬਟਾਲਾ ਦੇ ਐਸਡੀਐਮ ਦੇ ਖਿਲਾਫ ਜੋ ਵਿਜੀਲੈਂਸ ਅੱਜ ਰੇਡ ਕਰ ਰਹੀ ਹੈ।
ਦੇਖੋ, ਮੈਨੂੰ ਬੜੇ ਅਫਸੋਸ ਨਾਲ ਹੈ ਵੀ ਸਾਡੇ ਜਿਹੜੇ ਚੰਗੇ ਅਫਸਰ ਆ, ਸਾਡੇ ਵੀ ਇੱਕ ਦੋ ਸਿਵਲ ਸਰਜਨ ਵੀ ਕੀਤੇ ਆ ਜੀ ਅਸੀਂ, ਉਹ ਅਜੇ ਵੀ ਨਾ ਉਹਨਾਂ ਨੂੰ ਸਮਝ ਨਹੀਂ ਆਈ ਵੀ ਜਿਹੜੀ ਇਹ ਗੌਰਮੈਂਟ ਹੈ, ਮਤਲਬ ਠੀਕ ਹੈ ਵੀ ਜਿਹੜਾ ਹਰ ਇੱਕ ਬੰਦਾ ਕਦੇ ਨਾ ਕਦੇ ਤਾਂ ਫੜਿਆ ਹੀ ਜਾਊਗਾ। ਔਰ ਯੰਗ ਆਫੀਸਰਸ ਹੈ, ਇਹਨਾਂ ਨੂੰ ਇਮਾਨਦਾਰੀ ਨਾਲ, ਡੈਡੀਕੇਸ਼ਨ ਜਿੱਦਾਂ ਅਸੀਂ ਕੰਮ ਕਰ ਰਹੇ ਹਾਂ, ਇਹਨਾਂ ਨੂੰ ਕੰਮ ਜਿਹੜਾ ਹੈਗਾ ਇਹਨਾਂ ਨੂੰ ਇਮਾਨਦਾਰੀ ਨਾਲ ਕਰਨਾ ਚਾਹੀਦਾ। ਸੋ ਮੈਂ ਆਪਣੇ ਇਹਨਾਂ ਨੂੰ ਜਿਹੜੇ ਕਰਪਟ ਅਫਸਰ ਆ ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਹੁਣ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦਿਓ, ਬਹੁਤ ਪੁਰਾਣੀਆਂ ਪਈਆਂ ਹੋਈਆਂ। ਪੰਜਾਬ ਦੇ ਵਿੱਚ ਬੜੀਆਂ ਬੁਰਾਈਆਂ ਆ ਗਈਆਂ, ਜਿਵੇਂ ਤੁਸੀਂ ਗੈਂਗਸਟਰ ਹੈ ਜੀ, ਮਤਲਬ ਇਹ ਜਦੋਂ ਕੈਪਟਨ ਦੀ ਪਹਿਲੀ ਸਰਕਾਰ ਆਈ ਹੈ ਉਦੋਂ ਮੇਰਾ ਖਿਆਲ ਇੱਕ DGP ਹੁੰਦੇ ਸੀ, ਉਹਨਾਂ ਦੀ ਸਟੇਟਮੈਂਟ ਹੈ, ਮੈਂ ਤੁਹਾਨੂੰ ਤਾਂ ਮੀਡੀਆ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ, ਉਹਨੇ ਉਦੋਂ ਕਿਹਾ ਸੀਗਾ ਕਿ 59 ਜਾਂ 60 ਗੈਂਗ ਹੈ ਪੰਜਾਬ ਦੇ ਵਿੱਚ। ਹੁਣ ਚਾਹੇ ਗੋਲਡੀ ਬਰਾੜ ਹੈ ਜੀ ਫਰੀਦਕੋਟ ਦਾ, ਉਹ ਆਹ ਬਿਸ਼ਨੋਈ ਬ੍ਰਦਰਜ਼ ਹੈ ਹਰਿਆਣੇ ਦੇ ਆ ਇਹ, ਅਤੇ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਆ ਜੀ। ਹੋਰ ਵੀ ਜਿਹੜੇ ਤੁਹਾਡੇ ਕਾਫੀ ਸਾਰੇ ਜਿਹੜੇ ਗੈਂਗਸਟਰਸ ਆ ਉਹ ਯੂਨੀਵਰਸਿਟੀਆਂ 'ਚੋਂ ਪੜ੍ਹੇ ਹੋਏ ਆ। ਤੋ ਸਾਡੀ ਐਜੂਕੇਸ਼ਨ ਸਿਸਟਮ 'ਚ, ਸਾਡੇ ਸਮਾਜ ਦੇ ਵਿੱਚ ਜਿਹੜੀ ਅਖਲਾਕੀ ਤੌਰ 'ਤੇ ਗਿਰਾਵਟ ਆਈ ਆ, ਉਹ ਕਿਤੇ ਨਾ ਕਿਤੇ ਪੂਰੇ ਸਮਾਜ ਨੂੰ ਵੀ, ਸਾਡੀ ਸਰਕਾਰ ਦੀ ਪ੍ਰਾਇਰਟੀ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕਰਨਾ, ਗੈਂਗਸਟਰਵਾਦ ਵੀ ਖਤਮ ਕਰਨਾ।
ਤਾਂ ਹੀ ਜਿਹੜੀ ਹੈਗੀ ਹੈ ਜਿਹੜੀ ਖੁਸ਼ਹਾਲੀ ਆਏਗੀ ਪੰਜਾਬ ਦੇ ਵਿੱਚ, ਇੰਡਸਟਰੀ ਆਏਗੀ, ਕਿਸਾਨ ਪ੍ਰਫੁੱਲਤ ਹੋਏਗਾ, ਮਜ਼ਦੂਰ ਪ੍ਰਫੁੱਲਤ ਹੋਏਗਾ। ਜੇ ਕੰਮ ਹੋਏਗਾ ਤਾਂ ਹੀ ਲੋਕਾਂ ਨੂੰ ਕੰਮ ਦੇ ਨਾਲ ਗੱਲ ਅੱਗੇ ਚੱਲਣੀ ਹੈ ਨਾ ਜੀ। ਜੋ ਸਾਡੇ ਨਾਲ ਅਮਰੀਕਾ 'ਚ ਧੱਕਾ ਹੋ ਰਿਹਾ, ਉਹਦੇ ਨਾਲ ਵੀ ਲੜਾਂਗੇ। ਜੋ ਕੈਨੇਡਾ ਦੇ ਵਿੱਚ ਸਾਡੀ ਸਰਕਾਰ ਕਿਉਂ ਨਹੀਂ ਬੋਲਦੀ? ਕੇਂਦਰ ਦੀ ਸਰਕਾਰ ਬੋਲੇ ਤਾਂ ਸਹੀ ਨਾ ਜੀ, ਲੜੇ ਤਾਂ ਸਹੀ ਨਾ ਜੀ। ਬੋਲਦੀ ਨਹੀਂ ਹੈ, ਸਗੋਂ ਉਲਟਾ ਸਾਡੇ ਨਾਲ ਧੱਕਾ ਕਰੀ ਜਾ ਰਹੀ ਹੈ, ਪੰਜਾਬ ਯੂਨੀਵਰਸਿਟੀ 'ਚ ਕਰੀ ਜਾ ਰਹੀ ਹੈ। ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਸੁਨੇਹਾ ਭੇਜਣ ਦੀ ਲੋੜ ਹੈ। ਸੋ ਇਹ ਗੱਲਾਂ ਜ਼ਿਆਦਾ ਇੰਪੋਰਟੈਂਟ ਹੈ ਜੀ।
ਕਾਨੂੰਨ ਵਿਵਸਥਾ ਦੇ ਵਿਰੋਧੀ ਪਾਰਟੀਆਂ ਬੜੇ ਕਿੰਤੂ ਪਰੰਤੂ ਕਰ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ? ਰੋਜ਼ਾਨਾ ਹੀ ਗੋਲੀਆਂ ਚੱਲਦੀਆਂ ਨੇ, ਲਾਅ ਐਂਡ ਆਰਡਰ ਦੀ।
ਦੇਖੋ, ਜਦੋਂ ਇੱਕ ਹੁੰਦਾ ਵੀ ਜਦੋਂ ਦੀਵਾ ਬੁਝਣ ਲੱਗਦਾ ਨਾ ਜੀ, ਉਹ ਫਿਰ ਭੜੱਕਾ ਮਾਰਦਾ, ਉਹਦੀ ਰੋਸ਼ਨੀ ਇੱਕ ਵਾਰੀ ਥੋੜ੍ਹੀ ਦੇਰ ਲਈ ਵੱਧ ਜਾਂਦੀ ਹੈ। ਜਿਵੇਂ ਇਹ ਇੱਕ ਡੈਸਪਰੇਟ ਅਟੈਂਪਟ ਹੈ ਜਿਹੜੇ ਚਾਹੇ ਉਹ ਨਸ਼ਾ ਵੇਚਣ ਵਾਲੇ ਆ, ਕਿਉਂਕਿ ਸਰਕਾਰ ਨੇ ਇੱਕ ਮੁਹਿੰਮ 'ਚ ਵਿੱਢੀ ਹੋਈ ਆ ਨਸ਼ਿਆਂ ਦੇ ਖਿਲਾਫ ਔਰ ਗੈਂਗਸਟਰਸ ਦੇ ਖਿਲਾਫ, ਤੇ ਨੇਚਰਲੀ ਕੁਦਰਤੀ ਉਹਨਾਂ ਦੀ ਇੱਕ ਕੋਸ਼ਿਸ਼ ਹੈ। ਉਹਦੇ ਵਿੱਚ ਬਹੁਤ ਸਾਰੀਆਂ ਸ਼ਾਇਦ ਕੋਈ ਏਜੰਸੀਜ਼ ਵੀ ਇਨਵੋਲਵਡ ਹੋਣਗੀਆਂ, ਦੇਸ਼ ਦੇ ਬਾਹਰ ਵੀ ਤਾਕਤਾਂ ਬੈਠੀਆਂ ਜਿਹੜੇ ਪੰਜਾਬ ਦੇ ਦੁਸ਼ਮਣ ਹੈ, ਜਿਹੜੇ ਨਹੀਂ ਚਾਹੁੰਦੇ ਪੰਜਾਬ ਤਰੱਕੀ ਕਰੇ। ਦੇਸ਼ ਦੇ ਅੰਦਰ ਵੀ ਕੁਝ ਤਾਕਤਾਂ ਹੈਗੀਆਂ, ਉਹਨਾਂ ਦੇ ਨਾਲ ਲੜਾਂਗੇ ਜੀ ਅਸੀਂ ਗੁਰੂ ਦੇ ਇਸੇ ਕਰਕੇ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਰੈਲੇਵੈਂਸ ਹੋਰ ਵੱਧ ਜਾਂਦੀ ਹੈ ਵੀ ਉਹਨਾਂ ਨਾਲ ਕਿਵੇਂ ਲੜਨਾ ਇਸ ਹਾਲਾਤ ਦੇ ਵਿੱਚ।
ਸਰ, ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਦਾ ਧੰਨਵਾਦ, ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ, ਸਾਡੇ ਹਲਕੇ ਦੇ ਨੁਮਾਇੰਦੇ ਵੀ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਪਿੰਡ ਨੂੰ ਗ੍ਰਾਂਟਾਂ ਦੇ ਗੱਫੇ ਦੇ ਰਹੇ ਨੇ। ਅੱਜ ਸਪੈਸ਼ਲੀ 50 ਲੱਖ ਰੁਪਏ ਸਾਡੇ ਚਰਨ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ, ਗੁਰੂ ਘਰ ਨੂੰ ਮਿਲਿਆ ਜੀ 50 ਲੱਖ ਰੁਪਈਆ, ਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।